ਕਾਹਮਾ, ਪਿੰਡ ਕਾਹਮੇ ਦੇ ਵਿੱਚ ਅੱਜ ਬਹੁਤ ਹੀ ਵੱਡੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਪੰਚਾਇਤ ਬਣਦਿਆਂ ਸਾਰ ਹੀ ਪਿੰਡ ਦੀ ਨੁਹਾਰ ਨੂੰ ਬਦਲਣ ਦੇ ਲਈ ਵੱਡਾ ਹਮਲਾ ਮਾਰਿਆ। ਅਮਰੀਕ ਸਿੰਘ ਜੀ ਕਾਹਮਾ ਸਰਪੰਚ ਸਾਹਿਬਾਨ ਦੇ ਨਾਲ ਮੁਲਾਕਾਤਾਂ ਕਰਵਾਵਾਂਗੇ, ਜਿਨ੍ਹਾਂ ਨੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜੇ ਗੁਰੂ ਘਰ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦੀ ਗੱਲ ਕੀਤੀ ਜਾਵੇ, ਉਸ ਚੌਂਕ ਤੋਂ ਸਟਾਰਟ ਕਰਦਿਆਂ ਹੋਇਆਂ ਪਿੰਡ ਦੀ ਵੱਡੀ ਨੁਹਾਰ ਬਦਲਣ ਦੇ ਲਈ ਬਲੋਕਾਂ ਨੂੰ ਲਗਾ ਕੇ ਪਿੰਡ ਨੂੰ ਸੁੰਦਰ ਬਣਾਇਆ ਜਾ ਰਿਹਾ। ਸਰਪੰਚ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਸਰਪੰਚ ਬਣਦਿਆਂ ਸਾਰ ਹੀ ਪਿੰਡ ਦੀ ਨੁਹਾਰ ਨੂੰ ਬਦਲਣ ਦਾ ਜਿਹੜਾ ਪ੍ਰਣ ਹੈਗਾ ਆ ਉਹ ਕੀਤਾ, ਕਿਉਂਕਿ ਨਗਰ ਵੀ ਖੁਸ਼ ਨਜ਼ਰ ਆ ਰਿਹਾ ਕਿਤੇ ਨਾ ਕਿਤੇ। ਕਿਸ ਤਰ੍ਹਾਂ ਵੇਖਦੇ ਹੋ ਜਦੋਂ ਕੰਮ ਪਿੰਡ ਦੇ ਵਿੱਚ ਚੱਲਦਾ ਜੀ?
ਅਸੀਂ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੇ ਅਸੀਂ ਜਿਸ ਵੇਲੇ ਸਾਡੇ ਪੰਚਾਇਤ ਬਣੀ ਆ, ਅਸੀਂ ਉਸ ਵੇਲੇ ਹੀ ਦੂਜਾ ਕੀਤਾ ਸੀ, ਸਾਰਿਆਂ ਨੇ ਪੰਚਾਇਤ ਮੈਂਬਰਾਂ ਨੇ ਰਹਿਣਾ ਕੀਤਾ ਸੀ ਵੀ ਆਪਾਂ ਸ੍ਰੀ ਗੁਰੂ ਰਵਿਦਾਸ ਜੀ ਤੋਂ ਉੱਥੋਂ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰਕੇ, ਠੀਕ ਹੈ ਜੀ, ਜਿੱਧਰ ਜਿੱਧਰ ਵੀ ਪਿੰਡ ਦੇ ਕੰਮ ਇੰਟਰਲੌਕ ਰਹਿੰਦੇ ਆ, ਠੀਕ ਹੈ ਜੀ, ਉਹ ਪੂਰੇ ਕਰਾਂਗੇ, ਠੀਕ ਹੈ ਜੀ।
ਜੀ। ਜੀ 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 ਜੀ।
ਤੇ ਅਸੀਂ ਇਹਦੇ ਵਿੱਚ ਕੋਈ ਅੱਗੇ ਵੀ ਬੋਲਿਆ ਸੀ, ਵਿਤਕਰਾ ਕੋਈ ਨਹੀਂ ਹੋਊਗਾ।
ਕਿਉਂਕਿ ਸਰਪੰਚ ਸਾਹਿਬ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਅਕਸਰ ਇਸ ਤਰ੍ਹਾਂ ਹੁੰਦਾ ਸਰਪੰਚ ਨੂੰ ਨਾ ਧੜੇ ਦਾ ਮੰਨ ਲੈਂਦੇ ਆ ਵੀ ਸਰਪੰਚ ਸਾਹਿਬ ਨੇ ਸਾਡੇ ਵੱਲ ਦਾ ਕੰਮ ਛੱਡ ਦੇਣਾ, ਉਹਨਾਂ ਵੱਲ ਦਾ ਬਣਾ ਦੇਣਾ।
ਹਾਂ,
ਇਹ ਚੀਜ਼ਾਂ ਤਾਂ ਸਰਪੰਚ ਬਣਨ ਤੋਂ ਬਾਅਦ ਖਤਮ ਹੋ ਜਾਣੀਆਂ ਚਾਹੀਦੀਆਂ। ਇਹ ਬਹੁਤ ਵਧੀਆ ਆਪ ਜੀ ਦੀ ਗੱਲ ਲੱਗੀ ਆ ਕਿ ਧੜੇਬਾਜ਼ੀ ਨਹੀਂ ਕੀਤੀ ਜਾਵੇਗੀ, ਕਿਉਂਕਿ ਜਦੋਂ ਪਿੰਡ ਦੇ ਵਿੱਚ ਕੰਮ ਚੱਲਦਾ ਆਪ ਚੈੱਕ ਕਰਦੇ ਹੋ। ਮੈਂ ਵੇਖਿਆ ਤੁਸੀਂ ਬਹੁਤ ਬਰੀਕੀ ਦੇ ਨਾਲ ਹਰ ਕੰਮ ਨੂੰ ਆਪ ਵੇਖਦੇ ਹੋ। ਖੁਸ਼ੀ ਤਾਂ ਮਹਿਸੂਸ ਹੁੰਦੀ ਹੋਵੇਗੀ ਕਿ ਨਗਰ ਵਧੀਆ ਬਣਦਾ ਜਾ ਰਿਹਾ।
ਨਹੀਂ ਚਲੋ ਜੀ, ਕੋਈ ਵੀ ਬੰਦਾ ਮੇਰੀ ਜਗ੍ਹਾ ਹੋਰ ਵੀ ਹੁੰਦਾ, ਕੋਈ ਵੀ ਆਏ ਮੈਂਬਰ ਸਾਹਿਬਾਨ, ਜੇ ਕੋਈ ਵੀ ਆਪਾਂ ਕੰਮ ਕਰਦੇ ਆ ਪਿੰਡ ਦਾ, ਖੁਸ਼ੀ ਤਾਂ ਹੁੰਦੀ ਆ ਜੀ, ਠੀਕ ਹੈ ਜੀ।
ਜੀ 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 ਜੀ
ਬੜੀ ਖੁਸ਼ੀ ਮਹਿਸੂਸ ਹੋ ਰਹੀ ਆ।
ਜੀ
ਚਲੋ ਆਪਣੇ ਜਿੰਨੇ ਪਿੰਡ ਦੇ ਲੋਕ ਆ, ਆਪਣੇ ਭੈਣ ਭਰਾ, ਉਹ ਵੀ ਖੁਸ਼ ਆ ਕੰਮ ਨੂੰ ਦੇਖ ਕੇ ਹੋ ਰਿਹਾ, ਚਲੋ ਵੀ ਇਹ ਵਧੀਆ ਤਰੀਕੇ ਨਾਲ ਕਰਾ ਰਹੇ ਆ।
ਜੀ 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 ਜੀ। ਇਹ ਸਰਪੰਚ ਦਾ ਫਰਜ਼ ਵੀ ਬਣਦਾ ਪਿੰਡ ਦਾ ਕੰਮ ਕਰਾਉਣਾ। ਸਰਪੰਚ ਦੀ ਇੱਕ ਜ਼ਿੰਮੇਵਾਰੀ ਵੀ ਹੈ ਕਿ ਪਿੰਡ ਦਾ ਵਿਕਾਸ ਕਰਵਾਇਆ ਜਾਵੇ।
ਨਹੀਂ, ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਉਂਦੇ ਆ ਜੀ, ਠੀਕ ਹੈ ਜੀ।
ਜੀ
ਸਾਡੇ ਕੋਲ ਕੋਈ ਵੀ ਆ ਜਾਏ ਬੰਦਾ, ਕੋਈ ਵੀ ਆਵੇ, ਅਸੀਂ ਉਹਦੇ ਪਹਿਲ ਦੇ ਆਧਾਰ 'ਤੇ ਉਹਦਾ ਕੰਮ ਕਰਦੇ ਹਾਂ, ਠੀਕ ਹੈ ਜੀ। ਉਹਦੇ ਨਾਲ ਚੱਲੀਦਾ ਜਾਈਦਾ, ਅਤੇ ਐਸੀ ਗੱਲ ਨਹੀਂ ਵੀ ਅਸੀਂ ਦਰਵਾਜ਼ਾ ਨਹੀਂ ਖੋਲ੍ਹਣਾ। ਉਹ ਦਰਵਾਜ਼ੇ ਹਮੇਸ਼ਾ ਸਵੇਰ ਤੋਂ 6 ਵਜੇ ਤੋਂ ਵੱਡਾ ਦਰਵਾਜ਼ਾ ਖੋਲ੍ਹ ਦਈਦਾ।
ਜੀ ਜੀ। ਖੁੱਲ੍ਹੇ ਆ, ਜਾਣੀ ਕਿ ਖੁੱਲ੍ਹੇ ਮਿਲਣਗੇ ਜੀ। ਜੀ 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 ਜੀ।
ਹਾਂਜੀ।
ਇਹ ਸਰਪੰਚ ਸਾਹਿਬ, ਪਾਣੀ ਦਾ ਮਸਲਾ ਜਿਹੜਾ ਆ ਉਹਨੂੰ ਵੀ ਜ਼ਰੂਰ ਵਿਚਾਰਨਾ ਚਾਹੀਦਾ। ਇੱਕ ਛੱਪੜ ਦਾ ਮਾਮਲਾ ਬੜਾ ਉਤਾਵਲਾ ਹੈਗਾ ਪਿੰਡ ਕਾਹਮੇ ਦੇ ਵਿੱਚ।
ਪਾਣੀ ਦਾ ਦੂਜਾ ਜੀ, ਇਹ ਬਹੁਤ ਪੁਰਾਣੇ ਟਾਈਮ ਤੋਂ ਫਸਿਆ ਪਿਆ ਜੀ ਉੱਦਾਂ।
ਜੀ ਜੀ ਜੀ
ਹੁਣ ਕੋਸ਼ਿਸ਼ ਸ਼ੁਰੂ ਕਰ ਲਈ ਹੈ ਅਸੀਂ, DC ਸਾਹਿਬ ਦੇ ਐਪਲੀਕੇਸ਼ਨ ਵੀ ਦੇ ਦਿੱਤੀ।
ਜੀ
ਸਾਡੀ ਕੋਸ਼ਿਸ਼ ਆ ਵੀ ਇਹ ਜਿਹੜਾ ਛੱਪੜ ਦਾ ਪਾਣੀ ਆ, ਕਿਸੇ ਤਰੀਕੇ ਦੇ ਨਾਲ ਅਸੀਂ ਪਾਈਪਲਾਈਨ ਪਾ ਕੇ ਖੇਤਾਂ ਨੂੰ ਦੇ ਦਈਏ, ਠੀਕ ਹੈ ਜੀ।
ਜੀ ਜੀ
ਤੇ ਸਾਡੀ ਕੋਸ਼ਿਸ਼ ਇਹ ਆ।
ਜੀ, ਇਹ ਨੌਜਵਾਨਾਂ ਨੂੰ ਇਹ ਸਹੀ ਪਾਸੇ ਲਗਾਉਣ ਦਾ ਕੋਈ ਨਿਰਣਾ ਕੀ ਹੈਗਾ ਜੀ?
ਅਸੀਂ ਨੌਜਵਾਨਾਂ ਨੂੰ ਇਹੀ ਆ, ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਕਰਦੇ ਹਾਂ ਜੀ।
ਜੀ
ਅਸੀਂ ਜਿਸ ਦਿਨ ਸ਼ੁਰੂਆਤ ਇਹ ਕੀਤੀ ਆ, ਅਸੀਂ ਦਿਨ ਉਸ ਵੇਲੇ ਕਸਮ ਖਾਧੀ ਵੀ ਅਸੀਂ ਕਿਸੇ ਵੀ ਕੋਈ ਨਸ਼ਾ ਵੇਚਦਾ ਜਾਂ ਦੂਜਾ ਕਰਦਾ, ਅਸੀਂ ਉਹਦੇ ਪਿੱਛੇ ਨਹੀਂ ਜਾਵਾਂਗੇ।
ਜੀ ਜੀ
ਨਾ ਹੀ ਗਏ ਆ ਜੀ, 3-4 ਮਹੀਨੇ ਹੋਏ, ਨਾ ਹੀ ਗਏ ਆ ਤੇ ਨਾ ਹੀ ਜਾਣਾ ਅਸੀਂ।
ਜੀ, ਸ਼ੁਕਰੀਆ, ਸ਼ੁਕਰੀਆ।